ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਇਤਿਹਾਸ ਦੀ ਇੱਕ ਐਸੀ ਤਾਰੀਖ ਜਿਸ ਤਾਰੀਖ ਨੇ ਦਿੱਤੇ ਨੇ ਤਮਾਮ ਜ਼ਖਮ। ਅੱਜ ਵੀ ਜਦੋਂ ਇਸ ਤਾਰੀਖ ਤੇ ਸਾਡੀ ਨਜ਼ਰ ਜਾਂਦੀ ਹੈ ਤਾਂ ਸਾਡੇ ਲੂੰ ਕੰਡੇ ਖੜ ਜਾਂਦੇ ਨੇ। ਦੇਸ਼ ਦੋ ਮੁਲਕਾਂ ਵਿੱਚ ਵੰਡਿਆ ਗਿਆ, ਇੱਕ ਪਾਕਿਸਤਾਨ ਤੇ ਇੱਕ ਭਾਰਤ। ਦੇਸ਼ ਆਜ਼ਾਦ ਤਾਂ ਹੋ ਗਿਆ, ਪਰ ਇਸ ਆਜ਼ਾਦੀ ਨੂੰ ਲੈਣ ਵਾਸਤੇ ਕਿਤਨੀ ਜ਼ਿਆਦਾ ਕਤਲੋ ਗਾਰਤ ਹੋਈ, ਕਿਤਨੇ ਲੋਕ ਮਰੇ ਨੇ, ਕਿੰਨੇ ਲੋਕ ਘਰੋਂ ਬੇਘਰ ਹੋਏ ਨੇ, ਕਦੇ ਇਸ ਦਾ ਅੰਦਾਜ਼ਾ ਲਗਾਇਆ ਤੁਸੀਂ? ਬਹੁਤ ਸਾਰੇ ਅੰਕੜੇ ਲੈ ਕੇ ਆਪਾਂ ਗੱਲਬਾਤ ਸੁਣਦੇ ਹਾਂ, ਕਰਦੇ ਵੀ ਹਾਂ, ਲੇਕਿਨ ਦੋਸਤੋ, ਲੱਖਾਂ ਲੋਕ ਇਸ ਪਾਰਟੀਸ਼ਨ ਦਾ ਸ਼ਿਕਾਰ ਹੋ ਗਏ। ਛੋਟੇ ਛੋਟੇ ਮਾਸੂਮ ਬੱਚੇ ਘਰੋਂ ਬੇਘਰ ਹੋ ਗਏ। ਕਿਸੇ ਦੀ ਭੈਣ ਉਧਰ ਤੇ ਭਰਾ ਉਧਰ, ਕਿਸੇ ਦਾ ਭਰਾ ਇੱਧਰ ਤੇ ਭੈਣ ਉਧਰ। ਕੋਈ ਵੀ ਕਿਸੇ ਨੂੰ ਇਸ ਕਤਲੋ ਗਾਰਤ ਦੇ ਵਿੱਚ, ਇਸ ਤਰ੍ਹਾਂ ਦੇ ਹਾਲਾਤ ਵਿੱਚ ਪੁੱਛਦਾ ਨਜ਼ਰ ਨਹੀਂ ਆਇਆ। ਹਾਲਾਂਕਿ ਉਸ ਵੇਲੇ ਦੇ ਲੀਡਰਾਂ ਨੇ ਬੜੀ ਕੋਸ਼ਿਸ਼ ਕੀਤੀ ਕਿ ਕਿਸੇ ਨਾ ਕਿਸੇ ਤਰ੍ਹਾਂ ਹੋ ਰਹੇ ਕਤਲੋ ਗਾਰਤ ਨੂੰ ਰੋਕਿਆ ਜਾਵੇ, ਪਰ ਲੋਕਾਂ ਨੂੰ ਸਿਰਫ ਤਾਂ ਸਿਰਫ ਆਪਣੀ ਜਾਨ ਦੀ ਪਈ ਹੋਈ ਸੀ। ਲੋਕਾਂ ਦਾ ਬਸਿਆ ਬਸਾਇਆ ਘਰ ਉੱਜੜ ਗਿਆ। ਇਸ ਦੁਸ਼ਮਣੀ ਦੇ ਵਿੱਚ ਬਸੇ ਬਸਾਏ ਘਰਾਂ ਨੂੰ ਅੱਗਾਂ ਦੇ ਹਵਾਲੇ ਕਰ ਦਿੱਤਾ ਹੈ। ਸੜਕਾਂ ਦੇ ਉੱਪਰ ਲਾਸ਼ਾਂ ਹੀ ਲਾਸ਼ਾਂ ਨਜ਼ਰ ਆ ਰਹੀਆਂ ਸਨ। ਲੋਕ ਪਿਆਸ ਦੇ ਨਾਲ ਮਰ ਰਹੇ ਸਨ। ਜੇਕਰ ਉਹਨਾਂ ਨੂੰ ਪਾਣੀ ਦਾ ਕੋਈ ਕੂਆਂ, ਛੱਪੜ ਵੀ ਨਜ਼ਰ ਆਉਂਦਾ ਸੀ ਤੇ ਉਹ ਵੀ ਲਾਸ਼ਾਂ ਦੇ ਨਾਲ ਭਰਿਆ ਹੋਇਆ ਸੀ। ਉਸ ਪਾਣੀ ਦਾ ਰੰਗ ਵੀ ਲਾਲ ਹੋਇਆ ਪਿਆ ਸੀ। ਅੱਜ ਦੇਸ਼ ਦੀ ਆਜ਼ਾਦੀ ਦਾ ਆਪਾਂ ਲੋਕ ਆਨੰਦ ਮਾਣ ਰਹੇ ਹਾਂ। ਇਹ ਆਜ਼ਾਦੀ ਸਾਨੂੰ ਐਵੇਂ ਨਹੀਂ ਮਿਲੀ। ਤੁਸੀਂ ਵੇਖਦੇ ਹਾਂ, ਤੁਸੀਂ ਹਰ ਰੋਜ਼ ਕਿਸੇ ਨਾ ਕਿਸੇ ਐਪੀਸੋਡ ਵਿੱਚ ਵੇਖਦੇ ਹਾਂ ਕਿਸ ਤਰ੍ਹਾਂ ਪਾਕਿਸਤਾਨ ਵਿੱਚ ਵਸੇ ਹੋਏ ਪੁਰਾਣੇ ਬਜ਼ੁਰਗ ਅੱਜ ਵੀ ਇਧਰਲੇ ਪੰਜਾਬ ਨੂੰ ਯਾਦ ਕਰਦੇ ਨੇ, ਆਪਣੇ ਪਿੰਡਾਂ ਨੂੰ ਯਾਦ ਕਰਦੇ ਨੇ, ਯਾਰਾਂ ਦੋਸਤਾਂ ਨੂੰ ਯਾਦ ਕਰਦੇ ਨੇ। ਤੇ ਇਧਰ ਅੱਜ ਸਾਡੇ ਪੰਜਾਬ ਦੇ ਵਿੱਚ ਵੀ ਬਹੁਤ ਸਾਰੇ ਅਜਿਹੇ ਲੋਕ ਨੇ ਜਿਨ੍ਹਾਂ ਦਾ ਬਚਪਨ ਇਕੱਠਿਆਂ ਬੀਤਿਆ, ਛੋਟੇ-ਛੋਟੇ ਬੱਚਿਆਂ ਵਾਂਗ ਖੇਡ-ਖੇਡ ਕੇ ਉਹ ਵੱਡੇ ਹੋਏ, ਲੇਕਿਨ ਜਦੋਂ ਬਟਵਾਰਾ ਹੋਣ ਲੱਗਾ ਤਾਂ ਇੱਕ ਦੂਜੇ ਦੀ ਜਾਨ ਦੇ ਦੁਸ਼ਮਣ ਬਣ ਗਏ। ਕਿਸ ਤਰ੍ਹਾਂ ਲੜਕੀਆਂ ਨੂੰ ਬੇਪਤ ਕੀਤਾ ਗਿਆ, ਕਿਸ ਤਰ੍ਹਾਂ, ਔਰ ਇੱਥੋਂ ਤੱਕ ਬਹੁਤ ਸਾਰੇ ਪਰਿਵਾਰਕ ਮੈਂਬਰਾਂ ਨੇ ਤਾਂ ਆਪਣੇ ਬੱਚਿਆਂ ਨੂੰ ਜ਼ਹਿਰ ਪਕੜਾ ਦਿੱਤੀ ਕਿ ਬੇਟੇ, ਆਪਣੀ ਆਬਰੂ ਬੇਪਤ ਨਹੀਂ ਹੋਣ ਦੇਣੀ, ਉਸ ਤੋਂ ਪਹਿਲਾਂ ਹੀ ਜ਼ਹਿਰ ਖਾ ਕੇ ਮਰ ਜਾਣਾ। ਅੱਜ ਅਸੀਂ ਲੋਕ ਆਜ਼ਾਦੀ ਦਾ ਆਨੰਦ ਲੈ ਰਹੇ ਹਾਂ। ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਦੀ ਅੱਧੀ ਰਾਤ ਨੂੰ ਜਦੋਂ ਸਾਡਾ ਦੇਸ਼ ਆਜ਼ਾਦ ਹੋਇਆ ਤਾਂ ਲੋਕਾਂ ਨੇ ਖੁਸ਼ੀ ਦੇ ਵਿੱਚ ਆਪਣੇ ਆਪਣੇ ਹਿਸਾਬ ਦੇ ਨਾਲ ਇਸ ਨੂੰ ਸੈਲੀਬ੍ਰੇਟ ਕੀਤਾ। ਲੇਕਿਨ ਜ਼ਰਾ ਸੋਚੋ, ਇਹ ਬਟਵਾਰੇ ਦਾ ਅਸਰ ਪੰਜਾਬ ਦੇ ਉੱਪਰ ਹੀ ਸਭ ਤੋਂ ਜ਼ਿਆਦਾ ਕਿਉਂ ਪਿਆ? ਸਭ ਤੋਂ ਜ਼ਿਆਦਾ ਪੰਜਾਬ ਨੂੰ ਅਸਰ ਕਿਉਂ ਪਿਆ? ਜਿੰਨਾ ਕੁ ਆਪਾਂ ਨੂੰ ਪੰਜਾਬ ਮਿਲਿਆ ਹੈ, ਉਸ ਤੋਂ ਵੱਧ ਪੰਜਾਬ ਤਾਂ ਇਸ ਸਮੇਂ ਪਾਕਿਸਤਾਨ ਦੇ ਵਿੱਚ ਹੈ। ਸਾਨੂੰ ਕੀ ਮਿਲਿਆ? ਕੀ ਉਸ ਵੇਲੇ ਕੋਈ ਲੀਡਰ ਨਹੀਂ ਸੀ ਇਸ ਬਾਰੇ ਗੱਲ ਕਰਨ ਨੂੰ? ਖੈਰ, ਅੱਜ ਅਸੀਂ ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਨੂੰ ਝੰਡਾ ਭਾਰਤ ਦਾ ਲਹਿਰਾ ਕੇ ਉਸ ਨੂੰ ਸੈਲੂਟ ਕਰਦੇ ਹਾਂ, ਆਜ਼ਾਦੀ ਦੀਆਂ ਇੱਕ ਦੂਸਰੇ ਨੂੰ ਮੁਬਾਰਕਾਂ ਦਿੰਦੇ ਹਾਂ, ਇੱਕ ਦੂਸਰੇ ਦਾ ਮੂੰਹ ਮਿੱਠਾ ਕਰਵਾਉਂਦੇ ਹਾਂ। ਲੇਕਿਨ ਦੋਸਤੋ, ਇਸ ਆਜ਼ਾਦੀ ਦੀ ਪੀੜਾ ਦਾ ਦਰਦ, ਇਸ ਆਜ਼ਾਦੀ ਦਾ ਉਹ ਜ਼ਖਮ ਜਿਹੜਾ ਅੱਜ ਵੀ ਬਹੁਤ ਸਾਰੇ ਬਜ਼ੁਰਗ ਆਪਣੇ ਨਾਲ ਲਈ ਫਿਰਦੇ ਨੇ, ਔਰ ਇਸ ਆਜ਼ਾਦੀ ਨੂੰ ਲੈਣ ਵਾਸਤੇ ਕਿਸ ਤਰ੍ਹਾਂ ਆਪਣੇ ਹੀ ਬੇਗਾਨੇ ਬਣ ਗਏ, ਕਿਸ ਤਰ੍ਹਾਂ ਉਹ ਲੋਕ ਇੱਕ ਦੂਜੇ ਦੀ ਜਾਨ ਦੇ ਪਿਆਸੇ ਹੋ ਗਏ। ਅੱਜ POSU-NAMA ਚੈਨਲ ਵੱਲੋਂ ਵੀ ਆਪ ਸਭ ਨੂੰ ਆਜ਼ਾਦੀ ਦਿਵਸ ਦੀਆਂ ਬਹੁਤ ਬਹੁਤ ਮੁਬਾਰਕਾਂ। ਲੇਕਿਨ ਸਵਾਲ ਮੇਰਾ ਇਹ ਹੈ ਕਿ ਅੱਜ ਦੇ ਇਸ ਆਜ਼ਾਦ ਮੁਲਕ ਦੇ ਵਿੱਚ ਆਪਾਂ ਕਿੰਨੇ ਕੁ ਆਜ਼ਾਦ ਹਾਂ? ਇਸ ਬਾਰੇ ਕਮੈਂਟ ਜ਼ਰੂਰ ਦੇਣਾ। POSU-NAMA ਚੈਨਲ ਵੱਲੋਂ ਆਜ਼ਾਦੀ ਦਿਵਸ ਦੀਆਂ ਬਹੁਤ ਬਹੁਤ ਮੁਬਾਰਕਾਂ। ਜੁੜੇ ਰਹੋ POSU-NAMA ਚੈਨਲ ਦੇ ਨਾਲ।